ਸਮਾਣਾ ਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਹੁਣ ਨਵੀਂ ਤਕਨੀਕ ਦੀਆਂ ਮਸ਼ੀਨਾਂ ਦੇ ਨਾਲ ਆਪਣੇ ਘਰ ਬੈਠੇ ਹੀ ਪੁਰਾਣੇ ਸੋਫੇ ਨੂੰ ਡਰਾਈ ਕਲੀਨ ਕਰਵਾ ਸਕਦੇ ਹੋ ਅਤੇ ਨਵੇਂ ਸੋਫੇ ਵਰਗਾ ਬਣਵਾ ਸਕਦੇ ਹੋ। ਇਸ ਦੇ ਨਾਲ ਹੀ ਆਪਣੀ ਸਿਹਤ ਨੂੰ ਠੀਕ ਰੱਖਣ ਦੇ ਲਈ ਸਮੇਂ-ਸਮੇਂ ਤੇ ਘਰ ਦੇ ਵਿੱਚ ਲੱਗੀਆਂ ਪਾਣੀ ਦੀਆਂ ਟੈਂਕੀਆਂ ਨੂੰ ਵੀ ਸਾਫ਼ ਕਰਵਾ ਸਕਦੇ ਹੋ ਅਤੇ ਘਰ ਦੇ ਵਿੱਚ ਬੈਠੇ ਹੀ ਮਸ਼ੀਨਾਂ ਦੇ ਰਾਹੀਂ ਆਪਣੀ ਕਾਰ ਵਾਸ਼ ਕਰਵਾ ਸਕਦੇ ਹੋ ਅਤੇ ਕਾਰ ਵਾਸ਼ਿੰਗ ਦੇ ਲਈ ਹਰ ਹਫ਼ਤੇ ਜਾਂ ਫਿਰ ਹਫ਼ਤੇ ਦੇ ਵਿੱਚ 2-3 ਵਾਰ ਵੀ ਵਾਸ਼ ਕਰਵਾ ਸਕਦੇ ਹੋ। ਦੱਸ ਦਈਏ ਕਿ ਇਸ ਦੀ ਸ਼ੁਰੂਆਤ ਇਲਾਕੇ ਦੇ ਨੌਜਵਾਨ ਇੰਚ ਸਿੰਘ ਦੇ ਵੱਲੋਂ ਕੀਤੀ ਗਈ ਹੈ। ਇੰਚ ਸਿੰਘ ਨੇ ਦੱਸਿਆ ਕਿ ਸ਼ਹਿਰ ਦੇ ਲੋਕਾਂ ਦੀ ਡਿਮਾਂਡ ਅਤੇ ਲੋਕਾਂ ਦੀਆਂ ਲੋੜਾਂ ਨੂੰ ਮੁੱਖ ਰੱਖਦਿਆਂ ਹੋਇਆਂ ਉਸਨੇ ਇਹ ਕੰਮ ਦੀ ਸ਼ੁਰੂਆਤ ਕੀਤੀ ਹੈ ਅਤੇ ਇਹ ਸਾਰਾ ਕੰਮ ਤੁਸੀਂ ਘਰ ਬੈਠੇ ਹੀ ਆਧੁਨਿਕ ਮਸ਼ੀਨਾਂ ਦੇ ਰਾਹੀਂ ਕਰਵਾ ਸਕਦੇ ਹੋ। ਇੰਚ ਸਿੰਘ ਨੇ ਦੱਸਿਆ ਹੈ ਕਿ ਹਰ ਕੰਮ ਗਰੰਟੀਸ਼ੁਦਾ ਕੀਤਾ ਜਾਂਦਾ ਹੈ ਅਤੇ ਬਹੁਤ ਹੀ ਘੱਟ ਰੇਟਾਂ ਅਤੇ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਤਾਂ ਤੁਸੀਂ ਆਪਣਾ ਕੰਮ ਕਰਵਾਉਣ ਦੇ ਲਈ ਇੰਚ ਸਿੰਘ ਨੂੰ ਮੋਬਾਈਲ ਨੰਬਰ 9517385590 ਤੇ ਸੰਪਰਕ ਕਰ ਸਕਦੇ ਹੋ ਜਾਂ ਫਿਰ ਉਸਦੇ ਸੋਸ਼ਲ ਮੀਡੀਆ ਦੇ ਨਾਲ ਜੁੜ ਕੇ ਵੀ ਉਸ ਦਾ ਕੰਮ ਦੇਖ ਸਕਦੇ ਹੋ।
ਮੇਰਾ ਨਾਮ ਹੈਗਾ ਜੀ ਇੰਚ ਸਿੰਘ ਜੀ। ਹਾਂਜੀ, ਤੇ ਇਹਦਾ ਨਾਮ ਹੈਗਾ ਜੀ ਜੋਰਾਵਰ ਸਿੰਘ ਜੀ।
ਇਹ ਤੁਸੀਂ ਜਿਹੜੇ ਅੱਜ ਕੰਮ ਕਰ ਰਹੇ ਹੋ ਸੋਫੇ ਵਗੈਰਾ ਦਾ, ਇਹ ਕੀ ਕੰਮ ਹੈ ਇਹ?
ਸਾਡਾ ਹੋਮ ਸਰਵਿਸ ਕੰਮ ਆ ਜੀ, ਜਿਹਦੇ ਵਿੱਚ ਅਸੀਂ ਕਾਰ ਵਾਸ਼ਿੰਗ ਕਰਦੇ ਹਾਂ ਜੀ ਘਰੀ ਆ ਕੇ ਟੈਕਨੋਲੋਜੀ ਮਸ਼ੀਨਾਂ ਨਾਲ ਜੀ, ਤੇ ਸੋਫੇ ਡਰਾਈ ਕਲੀਨ ਕਰਦੇ ਹਾਂ ਜੀ, ਤੇ ਪਾਣੀ ਵਾਲੀਆਂ ਟੈਂਕੀਆਂ ਸਾਫ਼ ਕਰਦੇ ਹਾਂ ਜੀ ਮਸ਼ੀਨਾਂ ਨਾਲ ਜੀ।
ਅੱਛਾ।
ਹਾਂਜੀ।
ਇਹ ਜਿਹੜਾ ਕੰਮ ਹੈ, ਤੁਸੀਂ ਮਤਲਬ ਘਰ ਸਰਵਿਸ ਸਾਰੀ ਦੇ ਰਹੇ ਹੋ?
ਹਾਂ ਜੀ, ਹੋਮ ਸਰਵਿਸ ਹੈ ਜੀ ਸਾਡੀ, ਸਾਰਾ ਕੰਮ ਘਰੀ ਆ ਕੇ ਕਰਕੇ ਜਾਂਦੇ ਹਾਂ।
ਇਹ ਜਿਵੇਂ ਹੁਣ ਸੋਫਾ ਇੰਨਾ ਗੰਦਾ ਹੋਇਆ ਪਿਆ ਸੀ ਇਹ, ਇਹਨੂੰ ਕੀ ਕੁਝ ਕਰਦੇ ਹੋ ਇਹਦਾ?
ਇਹਦਾ ਪ੍ਰੋਪਰ ਡਰਾਈ ਕਲੀਨ ਕਰਦੇ ਹਾਂ ਜੀ।
ਅੱਛਾ।
ਹਾਂ, ਪਹਿਲਾਂ ਡਰਾਈ ਵੈਕਿਊਮ ਨਾਲ ਕਰਦੇ ਹਾਂ ਜੀ ਤੇ ਡਸਟ ਖਿੱਚ ਕੇ ਉਦੋਂ ਬਾਅਦ ਹੀ ਸ਼ੈਂਪੂ ਨਾਲ ਵਾਸ਼ ਕਰਦੇ ਹਾਂ ਜੀ, ਫਿਰ ਵੈਕਿਊਮ ਨਾਲ ਫਿਰ ਸਾਰਾ ਮਤਲਬ ਸੁਕਾ ਜਾਂਦੇ ਹਾਂ ਜੀ।
ਤੁਹਾਡੇ ਰੇਟ ਵਗੈਰਾ ਕੀ ਨੇ ਤੇ ਕੀ ਤੁਹਾਡੀ ਮਤਲਬ ਸਰਵਿਸ ਕਿਹੋ ਜਿਹੀ ਹੈ?
ਸਰਵਿਸ ਸਾਡੀ ਬਹੁਤ ਬੈਸਟ ਹੈ ਜੀ, ਤੇ ਬਾਕੀ ਤੁਸੀਂ ਸਾਡਾ ਤੇ ਇਦਾਂ ਹੀ ਸਾਡੇ ਨਾਲ ਬੁਕਿੰਗ ਕਰ ਸਕਦੇ ਹੋ ਤੇ ਉਹ ਤੇ ਅਸੀਂ ਸਾਰੀ ਡਿਟੇਲ ਦੱਸ ਦਾਂਗੇ ਵੀ ਕੀ ਕੀ ਸਰਵਿਸ ਆ ਜੀ। ਜਿਵੇਂ ਸੋਫੇ ਦੀ ਅਲੱਗ ਸਰਵਿਸ ਆ ਜੀ, ਗੱਡੀ ਦੀ ਅਲੱਗ ਸਰਵਿਸ ਆ ਜੀ, ਟੈਂਕੀ ਦੀ ਅਲੱਗ ਸਰਵਿਸ ਆ ਜੀ।
ਅੱਛਾ, ਇਹ ਤੁਸੀਂ ਕਿਹੜੀਆਂ ਮਸ਼ੀਨਾਂ ਆਪ ਨਾਲ ਲਿਆਂਦੇ ਹੋ?
ਹਾਂਜੀ, ਸਾਰੀ ਮਸ਼ੀਨ, ਸਾਡਾ ਸਮਾਨ, ਸਾਰਾ ਮਟੀਰੀਅਲ ਸਾਡਾ ਹੁੰਦਾ ਜੀ।
ਅੱਛਾ।
ਹਾਂਜੀ।
ਤੇ ਜੇ ਤੁਹਾਨੂੰ ਕਿਸੇ ਨੇ ਕੰਟੈਕਟ ਕਰਨਾ, ਤੁਹਾਡਾ ਨੰਬਰ ਕੀ ਹੈ?
ਸਾਡਾ ਨੰਬਰ ਹੈਗਾ ਜੀ 9517388590 ਜੀ, 9517388590 ਜੀ।
ਠੀਕ।